ਇੱਕ ਪਤਨੀ ਆਪਣੇ ਹੀ ਬੱਚਿਆਂ ਦੀ ਪੜ੍ਹਾਈ ਵਾਸਤੇ ਅਤੇ ਆਪਣੇ ਘਰ ਨੂੰ ਵਧੀਆ ਬਣਾਉਣ ਵਾਸਤੇ, ਜਾਂ ਆਪਾਂ ਕਹਿ ਦਈਏ ਕਿ ਵਧੀਆ ਚਲਾਉਣ ਵਾਸਤੇ, ਆਪਣੇ ਹੀ ਪਤੀ ਨੂੰ ਕਿਡਨੀ ਵੇਚਣ ਵਾਸਤੇ ਮਜਬੂਰ ਕਰ ਦਿੰਦੀ ਹੈ। ਹਾਲਾਂਕਿ ਉਸਦਾ ਪਤੀ ਮਜਬੂਰ ਹੋ ਕੇ ਆਪਣੀ ਪਤਨੀ ਦੀ ਗੱਲ ਮੰਨਦਾ ਅਤੇ ਆਪਣੀ ਕਿਡਨੀ 10 ਲੱਖ ਰੁਪਏ ਦੇ ਵਿੱਚ ਵੇਚ ਦਿੰਦਾ। ਜੋ ਬਾਅਦ ਦੇ ਵਿੱਚ ਉਸਦੀ ਪਤਨੀ ਨੇ ਆਪਣੇ ਹੀ ਪਤੀ ਨਾਲ ਕੀਤਾ, ਤੁਸੀਂ ਇਹ ਕਦੇ ਸੋਚ ਵੀ ਨਹੀਂ ਸਕਦੇ। ਨਾ ਹੀ ਉਹਦੇ ਪਤੀ ਨੇ ਇਹ ਗੱਲ ਸੋਚੀ ਸੀ ਵੀ ਮੇਰੀ ਪਤਨੀ ਮੇਰੇ ਨਾਲ ਇਸ ਤਰੀਕੇ ਨਾਲ ਵੀ ਕਰ ਸਕਦੀ ਆ। ਸੋ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਪੱਛਮੀ ਬੰਗਾਲ ਦੇ ਰਾਵੜਾ ਜ਼ਿਲ੍ਹੇ ਦੀ ਆ। ਦੋਸਤੋ, ਇਸ ਜ਼ਿਲ੍ਹੇ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ, ਉਹਦਾ ਪੂਰਾ ਪਰਿਵਾਰ ਰਹਿੰਦਾ ਸੀ, ਉਹਦੀ ਇੱਕ 12 ਸਾਲ ਦੀ ਬੇਟੀ ਅਤੇ ਉਸਦੀ ਪਤਨੀ। ਪਤੀ ਇੱਕ ਮਜ਼ਦੂਰੀ ਦਾ ਕੰਮ ਕਰਦਾ ਸੀ। ਘਰ ਦੇ ਹਾਲਾਤ ਬਹੁਤੇ ਚੰਗੇ ਨਾ ਹੋਣ ਕਰਕੇ ਬਹੁਤ ਸਾਰੀਆਂ ਇਨਸਾਨ ਦੀਆਂ ਮਜਬੂਰੀਆਂ ਹੁੰਦੀਆਂ ਨੇ ਅਤੇ ਜਿਹੜੀ ਉਸਦੀ ਪਤਨੀ ਸੀ, ਉਸਦੀ ਸੋਚ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਕਿਸੇ ਚੰਗੇ ਸਕੂਲ ਦੇ ਵਿੱਚ ਪੜ੍ਹਾਵਾਂ ਅਤੇ ਆਪਣਾ ਇੱਕ ਚੰਗਾ ਸੋਹਣਾ ਘਰ ਬਣਾਵਾਂ, ਪਰ ਇਹਦੇ ਲਈ ਪੈਸਿਆਂ ਦੀ ਬਹੁਤ ਲੋੜ ਹੁੰਦੀ ਹੈ। ਤੁਹਾਨੂੰ ਵੀ ਪਤਾ ਵੀ ਕਿਸੇ ਚੰਗੇ ਸਕੂਲ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਅਤੇ ਵਧੀਆ ਘਰ ਬਣਾਉਣ ਵਾਸਤੇ। ਹੁਣ ਪਤੀ ਸੀ ਜਿਹੜਾ, ਉਹ ਮਜ਼ਦੂਰੀ ਦਾ ਕੰਮ ਕਰਦਾ ਸੀ, ਪਤੀ ਕੋਲ ਇੰਨੇ ਪੈਸੇ ਨਹੀਂ ਹੈਗੇ ਸੀ। ਤਾਂ ਇਸ ਤੋਂ ਬਾਅਦ ਪਤੀ ਵਿਚਾਰਾ ਕਰੇ ਤਾਂ ਕਰੇ ਕੀ? ਹੁਣ ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ ਵੀ ਤੂੰ ਕਿਤੋਂ ਪੈਸਿਆਂ ਦਾ ਜੁਗਾੜ ਕਰ, ਵੀ ਆਪਾਂ ਆਪਣੇ ਬੱਚੇ ਨੂੰ ਸਕੂਲ ਪਾਉਣਾ, ਵਧੀਆ ਸਕੂਲ ਪਾਉਣਾ ਅਤੇ ਇੱਕ ਵਧੀਆ ਘਰ ਵੀ ਬਣਾਉਣਾ। ਪਰ ਪਤੀ ਵਿਚਾਰਾ ਮਜਬੂਰ ਸੀ, ਕੁਝ ਕਰ ਨਹੀਂ ਸਕਦਾ ਸੀ, ਕਿਉਂਕਿ ਉਹ ਇੱਕ ਮਜ਼ਦੂਰ ਵਿਅਕਤੀ ਸੀਗਾ। ਇਸ ਤੋਂ ਬਾਅਦ ਉਸਦੀ ਪਤਨੀ ਉਸਨੂੰ ਆਪਣੀ ਕਿਡਨੀ ਵੇਚਣ ਲਈ ਮਜਬੂਰ ਕਰਦੀ ਆ। ਵਾਰ-ਵਾਰ ਕਹਿੰਦੀ ਹੈ ਵੀ ਜਾਂ ਤਾਂ ਤੂੰ ਮੈਨੂੰ ਪੈਸੇ ਲਿਆ ਕੇ ਦੇ, ਨਹੀਂ ਫਿਰ ਆਪਣੀ ਕਿਡਨੀ ਵੇਚ ਕੇ ਮੈਨੂੰ ਪੈਸੇ ਲਿਆ ਕੇ ਦੇ। ਤਾਂ ਉਹ ਜਿਹੜਾ ਮਜ਼ਦੂਰ ਸੀ, ਉਸਦਾ ਪਤੀ ਮਜਬੂਰ ਹੋ ਜਾਂਦਾ ਵਾਰ-ਵਾਰ ਇਹ ਗੱਲ ਸੁਣ ਕੇ। ਤਾਂ ਇਸ ਤੋਂ ਬਾਅਦ ਉਹ ਕਿਡਨੀ ਖਰੀਦਣ ਵਾਲੇ ਦਲਾਲ ਦੇ ਨਾਲ ਸੰਪਰਕ ਕਰਦਾ। ਕਿਤੋਂ ਨਾ ਕਿਤੋਂ ਉਸ ਨੂੰ ਕਿਡਨੀ ਖਰੀਦਣ ਵਾਲਾ ਵਿਅਕਤੀ ਮਿਲ ਜਾਂਦਾ ਅਤੇ ਉਸ ਨਾਲ ਡੀਲ ਹੁੰਦੀ ਹੈ ਤੇ ਉਹ ਵਿਅਕਤੀ 10 ਲੱਖ ਰੁਪਈਆ ਦੇਣ ਦੇ ਲਈ ਉਸ ਵਿਅਕਤੀ ਨੂੰ ਤਿਆਰ ਹੋ ਜਾਂਦਾ। ਤੇ ਇਸ ਤੋਂ ਬਾਅਦ ਉਹ ਵਿਅਕਤੀ ਆਪਣੀ ਕਿਡਨੀ ਸਰਜਰੀ ਕਰਵਾਉਣ ਤੋਂ ਬਾਅਦ ਉਸ ਵਿਅਕਤੀ ਨੂੰ ਦੇ ਦਿੰਦਾ ਤੇ 10 ਲੱਖ ਰੁਪਈਆ ਲਿਆ ਕੇ ਆਪਣੀ ਪਤਨੀ ਨੂੰ ਦੇ ਦਿੰਦਾ। ਤਾਂ ਉਸ ਤੋਂ ਬਾਅਦ ਦੋਸਤੋ, ਉਸਦੀ ਪਤਨੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦੀ ਆ। ਤਾਂ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਜ਼ਿਆਦਾ ਬਾਹਰ ਨਾ ਨਿਕਲਿਆ ਕਰੋ, ਬਾਹਰ ਨਾ ਘੁੰਮਿਆ ਫਿਰਿਆ ਕਰੋ, ਕਿਉਂਕਿ ਤੁਹਾਡੀ ਸਰਜਰੀ ਹੋਈ ਆ, ਤੁਸੀਂ ਜਿੰਨਾ ਜ਼ਿਆਦਾ ਆਰਾਮ ਕਰੋਗੇ ਉਨਾ ਜ਼ਿਆਦਾ ਤੁਸੀਂ ਜਲਦੀ ਠੀਕ ਹੋਵੋਗੇ। ਤਾਂ ਇਹ ਜਿਹੜੀ ਸਾਰੀ ਗੱਲਬਾਤ ਹੈ ਉਸਦੇ ਪਤੀ ਨੇ ਦੱਸੀ ਅਤੇ ਪਤੀ ਨੇ ਇਹ ਵੀ ਦੱਸਿਆ ਕਿ ਜਦੋਂ ਉਹ ਇੱਕ ਦਿਨ ਬਾਜ਼ਾਰ ਦੇ ਵਿੱਚੋਂ ਕੁਝ ਸਮਾਨ ਖਰੀਦਣ ਦੇ ਲਈ ਗਈ, ਪਰ ਬਾਅਦ ਦੇ ਵਿੱਚ ਉਹ ਘਰ ਵਾਪਸ ਨਹੀਂ ਆਈ। ਪਤੀ ਉਡੀਕਦਾ ਰਿਹਾ ਵੀ ਉਹ ਘਰ ਵਾਪਸ ਆਊਗੀ, ਪਰ ਉਹ ਵਾਪਸ ਨਹੀਂ ਆਉਂਦੀ। ਤਾਂ ਇਸ ਤੋਂ ਬਾਅਦ ਉਸਦੀ ਪਤਨੀ ਕਿਸੇ ਹੋਰ ਵਿਅਕਤੀ ਦੇ ਨਾਲ ਫਰਾਰ ਹੋ ਜਾਂਦੀ ਹੈ ਅਤੇ ਨਾਲੇ ਉਹ ਘਰ ਦੇ ਵਿੱਚੋਂ ਹੋਰ ਸਮਾਨ ਚੱਕ ਕੇ ਲੈ ਜਾਂਦੀ ਹੈ ਅਤੇ ਜਿਹੜਾ 10 ਲੱਖ ਰੁਪਈਆ ਉਸ ਵਿਅਕਤੀ ਨੇ ਆਪਣੀ ਕਿਡਨੀ ਵੇਚ ਕੇ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਅਤੇ ਘਰ ਬਣਾਉਣ ਵਾਸਤੇ ਆਪਣੀ ਪਤਨੀ ਨੂੰ ਲਿਆ ਕੇ ਫੜਾਇਆ ਸੀ, ਉਹ ਵੀ ਲੈ ਕੇ ਉਹ ਰਫੂ ਚੱਕਰ ਹੋ ਜਾਂਦੀ ਆ। ਪਰ ਵਿਅਕਤੀ ਨੇ ਆਪਣੀ ਪਤਨੀ ਤੇ ਕਿੰਨਾ ਵਿਸ਼ਵਾਸ ਕੀਤਾ, ਉਹਦੀ ਪਤਨੀ ਨੇ ਉਸ ਨਾਲ ਵਿਸ਼ਵਾਸ ਘਾਤ ਕੀਤਾ। ਤਾਂ ਇਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਤੇ ਜਦੋਂ ਇਹ ਮਾਮਲਾ ਪੁਲਿਸ ਕੋਲ ਜਾਂਦਾ ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਪੁਲਿਸ ਸੋਚਦੀ ਹੈ ਵੀ ਪਤਨੀ ਇਸ ਤਰੀਕੇ ਨਾਲ ਕਰ ਕਿਵੇਂ ਸਕਦੀ ਹੈ ਵੀ ਇੱਕ ਵਿਅਕਤੀ ਦੀ ਪਹਿਲਾਂ ਕਿਡਨੀ ਵੇਚਦੀ ਹੈ ਤੇ ਉਸ ਤੋਂ ਬਾਅਦ 10 ਲੱਖ ਰੁਪਈਆ ਲੈ ਕੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਹੈ। ਜਦੋਂ ਪੁਲਿਸ ਨੇ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ, ਉਦੋਂ ਪਹਿਲਾਂ ਹੀ ਉਸ ਔਰਤ ਦੇ ਪਰਿਵਾਰ ਵੱਲੋਂ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੀ ਮਦਦ ਦੇ ਨਾਲ ਉਸ ਔਰਤ ਨੂੰ ਲੱਭ ਲਿਆ ਸੀਗਾ। ਹਾਵੜਾ ਤੋਂ ਬਹੁਤ ਜ਼ਿਆਦਾ ਦੂਰੀ ਤੇ ਕੋਲਕਾਤਾ ਦੇ ਉੱਤਰ ਦੇ ਵਿੱਚ ਨਗਰ ਬੈਰਕਪੁਰ ਦੇ ਵਿੱਚ ਰਹਿ ਰਹੀ ਸੀ। ਤਾਂ ਜਦੋਂ ਇਸ ਦੇ ਬਾਰੇ ਪਤਾ ਲੱਗਿਆ ਕਿ ਉਸ ਵਿਅਕਤੀ ਦੀ ਪਤਨੀ ਉਸ ਜਗ੍ਹਾ ਤੇ ਰਹਿ ਰਹੀ ਆ, ਇਸ ਤੋਂ ਬਾਅਦ ਜਦੋਂ ਪੁਲਿਸ ਨੇ ਪੂਰੀ ਜਾਂਚ ਪੜਤਾਲ ਕੀਤੀ ਤਾਂ ਪੁਲਿਸ ਨੇ ਇੱਕ ਬਹੁਤ ਹੀ ਹੈਰਾਨੀਜਨਕ ਖੁਲਾਸਾ ਵੀ ਕੀਤਾ। ਉਹਨਾਂ ਨੇ ਦੱਸਿਆ ਕਿ ਇਸ ਔਰਤ ਦੀ ਦੋਸਤੀ ਆਪਣੇ ਪ੍ਰੇਮੀ ਨਾਲ ਫੇਸਬੁੱਕ ਤੇ ਹੋਈ ਸੀ। ਫੇਸਬੁੱਕ ਤੇ ਤਕਰੀਬਨ ਸਾਲ ਪਹਿਲਾਂ ਇਹਨਾਂ ਦੀ ਦੋਸਤੀ ਹੋਈ, ਇਹਨਾਂ ਨੂੰ ਸਾਲ ਹੋ ਗਿਆ ਸੀ ਗੱਲਬਾਤ ਕਰਦਿਆਂ ਨੂੰ। ਜਦੋਂ ਇਹ ਥੋੜ੍ਹੇ ਦਿਨ ਗੱਲਬਾਤ ਕਰਦੇ ਰਹੇ ਤਾਂ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ। ਤਾਂ ਇਸ ਤੋਂ ਬਾਅਦ ਇਹ ਪਲਾਨਿੰਗ ਦੇ ਆਧਾਰ ਤੇ ਘਰੋਂ ਭੱਜ ਜਾਂਦੇ ਨੇ। ਜਦੋਂ ਉਸਦਾ ਪਤੀ ਅਤੇ ਉਸਦੀ ਬੇਟੀ ਅਤੇ ਨਾਲ ਉਸਦੀ ਮਾਤਾ ਉਸ ਔਰਤ ਨੂੰ ਮਿਲਣ ਵਾਸਤੇ ਉਹਨਾਂ ਦੇ ਘਰ ਗਏ, ਕਿਉਂਕਿ ਉਹ ਬੈਰਕਪੁਰ ਨਗਰ ਦੇ ਵਿੱਚ ਰਹਿ ਰਹੀ ਸੀ। ਤਾਂ ਜਦੋਂ ਉਹ ਉੱਥੇ ਜਾਂਦੇ ਨੇ ਤਾਂ ਜਿਹੜਾ ਉਸਦਾ ਪ੍ਰੇਮੀ ਹੁੰਦਾ, ਉਹ ਗੇਟ ਤੱਕ ਨਹੀਂ ਖੋਲ੍ਹਦਾ, ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ। ਪੁਲਿਸ ਨੇ ਦੱਸਿਆ ਕਿ ਉਸਦੀ ਪਤਨੀ ਦੇ ਨਾਲ ਰਹਿੰਦੇ ਉਸਦੇ ਪ੍ਰੇਮੀ ਨੇ ਇੱਕ ਬਿਆਨ ਦਰਜ ਕਰਵਾਇਆ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਜਿਹੜੀ ਮੇਰੀ ਪ੍ਰੇਮਿਕਾ ਗੀ, ਉਸਦਾ ਸਹੁਰਾ ਪਰਿਵਾਰ ਤਕਰੀਬਨ 16 ਸਾਲਾਂ ਤੋਂ ਉਸਨੂੰ ਮਾਨਸਿਕ ਅਤੇ ਸਰੀਰਕ ਪਰੇਸ਼ਾਨ ਕਰਦਾ ਸੀ। ਇਸ ਗੱਲ ਤੋਂ ਉਹ ਬਹੁਤ ਜ਼ਿਆਦਾ ਦੁਖੀ ਸੀ, ਤਾਂ ਹੀ ਉਸਨੇ ਇਹ ਕਦਮ ਚੁੱਕਿਆ ਅਤੇ ਹੁਣ ਉਹ ਇਸੇ ਦੇ ਆਧਾਰ 'ਤੇ ਕੋਰਟ ਦੇ ਵਿੱਚ ਤਲਾਕ ਲੈਣ ਵਾਸਤੇ ਵੀ ਇੱਕ ਅਰਜ਼ੀ ਦਾਇਰ ਕਰੇਗੀ। ਅਤੇ ਉਸਦੇ ਪ੍ਰੇਮੀ ਨੇ ਇਹ ਵੀ ਦਾਅਵਾ ਕੀਤਾ ਵੀ ਇਸਨੇ ਘਰ ਦੇ ਵਿੱਚੋਂ ਕੋਈ ਵੀ ਪੈਸਾ ਚੋਰੀ ਨਹੀਂ ਕੀਤਾ। ਹਾਲਾਂਕਿ ਇਸਦੇ ਕੋਲ ਜਿਹੜੇ ਪਹਿਲਾਂ ਜੋੜੇ ਹੋਏ ਪੈਸੇ ਸੀ, ਇਸਨੇ ਬਚਾ ਕੇ ਰੱਖੇ ਸੀ, ਉਹੀ ਪੈਸੇ ਇਹ ਆਪਣੇ ਨਾਲ ਲੈ ਕੇ ਆਈ ਹੈ। ਇਸ ਦੇ ਕੋਲ ਹੋਰ ਕੋਈ ਵੀ ਪੈਸਾ ਨਹੀਂ ਸੀ ਹੈਗਾ। ਪੁਲਿਸ ਨੇ ਦੱਸਿਆ ਕਿ ਉਸਦੇ ਪ੍ਰੇਮੀ ਤੋਂ ਪੁੱਛਗਿੱਛ ਜਾਰੀ ਹੈ। ਪੂਰੀ ਪੁੱਛਗਿੱਛ ਕਰਨ ਤੋਂ ਬਾਅਦ ਹੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਊਗੀ। ਦੋਸਤੋ, ਇਹ ਘਟਨਾ ਸੁਣਾਉਣ ਦਾ ਤੁਹਾਨੂੰ ਇਹੀ ਮਕਸਦ ਸੀ ਤਾਂ ਕਿ ਇਹਨਾਂ ਚੀਜ਼ਾਂ ਤੋਂ ਕੁਝ ਸਿੱਖਿਆ ਜਾ ਸਕੇ, ਕਿਉਂਕਿ ਉਸਦੀ ਪਤਨੀ ਨੇ ਤਾਂ ਆਪਣੇ ਫਾਇਦੇ ਲਈ, ਆਪਣੇ ਪਿਆਰ ਦੇ ਲਈ ਆਪਣੇ ਪਤੀ ਦੀ ਕਿਡਨੀ ਤੱਕ ਵੇਚ ਦਿੱਤੀ, ਪਰ ਉਸਨੇ ਇਹ ਨਹੀਂ ਸੋਚਿਆ ਕਿ ਬਾਅਦ ਦੇ ਵਿੱਚ ਮੇਰੇ ਨਾਲ ਹੋਊਗੀ, ਕਿਉਂਕਿ ਉਸਦੇ ਪਤੀ ਨੇ ਉਸਦੇ ਉੱਤੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਅਤੇ ਉਸਦੀ ਪਤਨੀ ਨੇ ਵਿਸ਼ਵਾਸਘਾਤ ਕੀਤਾ। ਕਿਉਂਕਿ ਜਿਹੜਾ ਇਹ ਰਿਸ਼ਤਾ ਗਾ, ਵਿਆਹ ਦਾ ਰਿਸ਼ਤਾ ਗਾ, ਇਹ ਬਹੁਤ ਹੀ ਪਵਿੱਤਰ ਰਿਸ਼ਤਾ ਹੈ ਅਤੇ ਇਸ ਨੂੰ ਬਹੁਤ ਹੀ ਨਜ਼ਦੀਕੀ ਦਾ ਰਿਸ਼ਤਾ ਵੀ ਮੰਨਿਆ ਜਾਂਦਾ। ਪਰ ਬਹੁਤ ਸਾਰੇ ਲੋਕ ਵਿਸ਼ਵਾਸਘਾਤ ਕਰਦੇ ਨੇ, ਪਰ ਜਿਹੜਾ ਇਸ ਤਰੀਕੇ ਦਾ ਵਿਸ਼ਵਾਸਘਾਤ ਕਰਦੇ ਨੇ, ਇਹ ਮੈਂ ਪਹਿਲੀ ਵਾਰ ਦੇਖਿਆ। ਹੋ ਸਕਦਾ ਤੁਸੀਂ ਵੀ ਇਸ ਤਰੀਕੇ ਨਾਲ ਕੀਤਾ ਵਿਸ਼ਵਾਸਘਾਤ ਜਾਂ ਧੋਖੇਬਾਜ਼ੀ ਤੁਸੀਂ ਵੀ ਪਹਿਲੀ ਵਾਰ ਦੇਖੀ ਹੋਊਗੀ। ਅਕਸਰ ਆਪਾਂ ਬਹੁਤ ਸੁਣਦੇ ਹਾਂ ਕਿ ਬਹੁਤ ਔਰਤਾਂ ਆਪਣੇ ਪਤੀ ਨੂੰ ਛੱਡ ਕੇ ਭੱਜ ਜਾਂਦੀਆਂ ਨੇ, ਪਰ ਆਪਣੇ ਪਤੀ ਦੀ ਕਿਡਨੀ ਤੱਕ ਵੇਚ ਦਿੱਤੀ ਹੋਵੇ, ਉਸ ਤੋਂ ਬਾਅਦ ਵੀ ਉਸ ਨੂੰ ਛੱਡ ਕੇ ਜਾਣਾ, ਇਹ ਤਾਂ ਹੁਣ ਰੱਬ ਹੀ ਦੱਸ ਸਕਦਾ ਵੀ ਇਸ ਔਰਤ ਨਾਲ ਕੀ ਹੋਣਾ ਚਾਹੀਦਾ। ਸੋ ਦੋਸਤੋ, ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।